ਤੁਸੀਂ ਦੇਖ ਰਹੇ ਹੋ unmute ਚੈਨਲ, ਜਿੱਥੇ Batala ਦੇ ਅੱਜ ਬਟ- ਵਿਧਾਇਕ ਜਿਹੜੇ ਆ, sharry kalsi ਜਿਹੜੇ ਆ, ਜਿਹੜੇ ਜਿੱਥੇ ਹੜ੍ਹ ਆਏ ਦੇ ਉੱਥੇ ਜਿਹੜਾ ਰਾਸ਼ਨ ਪਾਣੀ ਪਹੁੰਚਾ ਰਹੇ ਨੇ। ਤੁਸੀਂ ਦੇਖ ਸਕਦੇ ਜੀ, ਜਿਹੜੀ ਟਰੈਲੀਆਂ ਵਾ ਡੇਰਾ ਬਾਬਾ ਨਾਨਕ ਦੇ ਵਿੱਚ ਪਹੁੰਚਾ ਰਹੇ ਨੇ ਔਰ ਉਹਨਾਂ ਦਾ ਕਹਿਣਾ ਜਿਹੜੇ ਪ- ਇਹ ਚਾਰਾ ਵੀ ਨਾਲ ਹੈ, ਪਾਣੀ ਆ ਔਰ ਲੋਕਾਂ ਦੀ ਹੈਲਪ ਵਾਸਤੇ ਐਮਐਲਏ ਸਾਹਿਬ ਜਿਹੜੇ ਇੱਥੋਂ ਦੇ ਉਹ ਜਿਹੜਾ ਜਿਹੜਾ ਇਹ ਟਰੈਲੀਆਂ ਜਿਹੜੀਆਂ ਸਮਾਨ ਦੀਆਂ ਪਹੁੰਚਾ ਰਹੇ ਨੇ। ਆਪਾਂ ਗੱਲ ਵੀ ਕਰਦੇ ਐਮਐਲਏ ਸਾਹਿਬ ਨਾਲ।
ਚਾਹੇ ਪਾਣੀ ਦੀ ਜ਼ਰੂਰਤ ਹੈ ਪਾਣੀ ਭੇਜ ਰਹੇ ਹਾਂ, ਚਾਹੇ ਲੰਗਰ ਦੀ ਲੋੜ ਹੈ, ਸੁੱਕੀ ਰਸਦ ਦੀ ਲੋੜ ਹੈ ਉਹ ਭੇਜ ਰਹੇ ਹਾਂ, ਚਾਹੇ ਆ ਗੱਠਾਂ ਦੀ ਲੋੜ ਹੈ ਉਹ ਭੇਜ ਰਹੇ ਹਾਂ। ਜਿਹੜੀ ਜਿਹੜੀ ਸਾਨੂੰ ਉਹਨਾਂ ਨੇ ਡਿਮਾਂਡ ਭੇਜੀ ਆ ਸਾਡੇ ਡੀਸੀ ਸਾਹਿਬ ਨੇ, ਸਾਡੇ ਐਮਐਲਏ ਸਾਹਿਬਾਨ ਨੇ, ਉਹ ਆਪਾਂ ਸਾਰੀਆਂ ਜਿਹੜੀਆਂ ਡਿਮਾਂਡਾਂ ਨੂੰ ਪੂਰਾ ਕੀਤਾ ਕਰਕੇ ਤੇ ਆਪਾਂ ਲੈ ਕੇ ਰਵਾਨਾ ਹੋ ਰਹੇ ਹਾਂ।
ਐਮਐਲਏ ਸਾਹਿਬ, ਇਹ ਜਿਹੜੀ ਸੰਸਥਾ ਵਾ, ਬਹੁਤ ਜ਼ਿਆਦਾ ਸੰਸਥਾ ਵੀ ਉੱਥੇ ਪੰਜਾਬੀ ਜਿਹੜੇ ਸੰਸਥਾ ਇਕੱਠੇ ਹੋ ਗਏ ਆ। ਇਹੋ ਜਿਹੀ ਕੋਈ ਵੀ ਹਾਲਾਤ ਹੁੰਦੇ ਪੰਜਾਬ ਦੇ, ਪੰਜਾਬ ਦੇ ਲੋਕ ਜਿਹੜੇ ਇਕੱਠੇ ਹੋ ਕੇ ਇੱਕ ਜੁਗ ਜੁੱਟ ਹੋ ਜਾਂਦੇ ਆ, ਉਹਨੂੰ ਕਿੱਦਾਂ ਵੇਖਦੇ ਤੁਸੀਂ?
ਬਿਲਕੁਲ ਜੀ, ਇਹ ਦੁੱਖ ਦੀ ਘੜੀ 'ਚ ਪੰਜਾਬੀ ਪੰਜਾਬੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ। ਸੋ ਮੈਂ ਬਾਕੀਆਂ ਨੂੰ ਵੀ ਇਹ ਬੇਨਤੀ ਕਰੂੰਗਾ ਵੀ ਅੱਜ ਦੇ ਸਮੇਂ ਆਲ ਵਰਲਡ ਆਪ ਜੀ ਨੂੰ ਦੇਖ ਰਿਹਾ, ਸਾਰੇ ਪੰਜਾਬੀਆਂ ਨੂੰ। ਆ ਜਿਹੜਾ ਸਿਆਸਤਾਂ ਕੋਝੀਆਂ ਨੇ, ਆ ਜਿਹੜੀਆਂ ਇੱਕ ਦੂਜੇ ਦੀਆਂ ਬਰਖਲਾਫੀਆਂ ਕਰਨੀਆਂ, ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ, ਇਹ ਬਿਲਕੁਲ ਬੰਦ ਕਰ ਦਈਏ ਆਪਾਂ, ਤਾਂ ਜੋ ਕਿ ਇੱਕ ਭਾਈਚਾਰੇ ਦਾ ਸੰਦੇਸ਼ ਦਈਏ, ਨਾ ਆਪਾਂ ਇਹੋ ਜਿਹੀ ਸ਼ਬਦਾਵਲੀ ਬੋਲੀਏ ਤਾਂ ਜੋ ਕਿ ਜਿਹੜੇ ਬਾਹਰ ਬੈਠੇ ਨੇ ਸਾਡੇ ਵਿਰੋਧੀ ਲਾ ਲਓ ਜਾਂ ਸਾਡੇ ਹੋਰ ਲੋਕੀ ਲਾ ਲਓ ਵੀ ਉਹ ਵੇਖ ਕੇ ਹੱਸਣ ਵੀ ਯਾਰ ਇਹ ਕਰਨ ਕੀ ਦੇ ਨੇ। ਸੋ ਆਪਾਂ ਰਲ ਮਿਲ ਕੇ ਇਸ ਔਖੀ ਘੜੀ ਨੂੰ ਇਹਨੂੰ ਆਪਾਂ ਰਲ ਮਿਲ ਕੇ ਇਹ ਸਮਾਂ ਜਿਹੜਾ ਔਖਾ ਕੱਢੀਏ।
ਐਮਐਲਏ ਸਾਹਿਬ, ਆਪਾਂ ਵੀ ਜਾ ਕੇ ਡੇਰਾ ਬਾਬਾ ਨਾਨਕ ਦੇ ਵਿੱਚ ਦੇਖਿਆ ਹੈ, ਥੱਲੇ ਤੇ ਪਾਣੀ ਆ, ਉੱਪਰ ਜੇ ਛੱਤ ਤੇ ਜਾਂਦੇ ਤੇ ਉੱਪਰ ਬਾਰਿਸ਼ ਆ, ਬਹੁਤ ਔਖਾ ਵਾ ਲੋਕਾਂ ਦੇ ਵਾਸਤੇ ਰਹਿਣਾ।
ਹਾਂ ਬਿਲਕੁਲ, ਉਹਦਾ ਦਸਤੂਰ ਆ, ਉਹਦੀਆਂ ਲਿਖੀਆਂ ਨੂੰ ਕੌਣ ਮੋੜੇ, ਠੀਕ ਆ। ਸੋ ਕਹਿਣ ਦਾ ਭਾਵ ਜੋ ਜੋ ਉਹਨੇ ਸਮਾਂ ਲਿਖਿਆ ਉਹ ਰਹਿਣਾ, ਜਿਹੜਾ ਜਿਹੜਾ ਕਸ਼ਟ ਉਹਨੇ ਦੇਣਾ ਉਹ ਰਹਿਣਾ। ਬਸ ਹਾਂ, ਆਪਾਂ ਰਲ ਮਿਲ ਕੇ ਇੱਕ ਦੂਜੇ ਦੀ ਬਾਂਹ ਫੜ ਕੇ ਰੱਖੀਏ, ਇਹ ਔਖੇ ਸਮੇਂ ਦੀ ਕਰੋਪੀ ਨੂੰ ਜਿਹੜਾ ਦੂਰ ਕਰੀਏ ਰਲ ਮਿਲ ਕੇ। ਬਾਕੀ ਪਰਮਾਤਮਾ ਨੂੰ ਵੀ, ਉਹਨਾਂ ਅੱਗੇ ਵੀ ਇਹੋ ਅਰਦਾਸ ਬੇਨਤੀ ਆ ਵੀ ਹੁਣ ਸਾਨੂੰ ਜਿਹੜਾ ਵਾ ਵੀ ਫਿਰ ਪੈਰਾਂ 'ਤੇ ਆਉਣ ਦਾ ਸਮਾਂ ਦਿੱਤਾ ਜਾਵੇ।
ਵਿਰੋਧੀ ਜਿਹੜੇ ਬੜੀ ਆ ਤੁਹਾਡੇ ਬਰਖਲਾਫ ਕਰਦੇ।
ਮੈਂ ਹੈਰਾ ਹੈਰਾਨ ਹੁੰਦਾ ਵਾਂ, ਆ ਕਈ ਵਿਰੋਧੀ ਕਹਿ ਰਹੇ ਕਿੱਥੇ ਜੀ ਕੇਜਰੀਵਾਲ ਸਾਹਿਬ, ਕਿੱਥੇ ਜੀ ਆਪਣੇ ਮਨੀਸ਼ ਸਿਸੋਦੀਆ ਜੀ। ਮੈਂ ਹੈਰਾਨ ਹੁੰਦਾ ਵਾਂ, ਅੱਜ ਪੰਜਾਬ ਤੁਹਾਨੂੰ ਦੇਖ ਰਿਹਾ ਕੀ ਸਿਆਸਤਾਂ ਕਰ ਰਹੇ ਹੋ ਤੁਸੀਂ, ਠੀਕ ਹੈ, ਕਿਹੜੀਆਂ ਕੋਝੀਆਂ ਸਿਆਸਤਾਂ ਦੇ ਵਿੱਚ ਤੁਸੀਂ ਡੁੱਬੇ ਹੋ। ਜੇ ਸਾਡੇ ਵਰਗੇ ਕਹਿਣ ਵੀ ਯਾਰ ਕਿੱਥੇ ਤੁਹਾਡਾ ਰਾਹੁਲ ਗਾਂਧੀ, ਕਿੱਥੇ ਤੁਹਾਡੀ ਸੋਨੀਆ ਗਾਂਧੀ, ਕਿੱਥੇ ਤੁਹਾਡੀ ਪ੍ਰਿਯੰਕਾ ਗਾਂਧੀ, ਕਿੱਥੇ ਆ? ਹੱਦ ਹੋ ਗਈ ਕੋਈ। ਸਾਨੂੰ ਥੋੜ੍ਹਾ ਬਹੁਤਾ ਵੇਖਣਾ ਚਾਹੀਦਾ ਵਕਤ ਕਿਹੜਾ ਚੱਲ ਰਿਹਾ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਦੁਨੀਆ ਦੇਖ ਰਹੀ ਆ ਇਹਨਾਂ ਦੀ ਫਿਤਰਤ ਨੂੰ, ਦੁਨੀਆ ਦੇਖ ਰਹੀ ਆ ਵੀ ਇਹ ਕੀ ਕਰ ਰਹੇ ਨੇ, ਔਰ ਜਿਨ੍ਹਾਂ ਨੇ ਕੰਮ ਕਰਨਾ ਉਹ ਚੁੱਪ ਚਪੀਤਿਆਂ ਕਰ ਰਹੇ। ਹੋ ਵੇਖੋ ਲਾਲਜੀਤ ਭੁੱਲਰ ਲੱਗਾ ਕਿ ਨਹੀਂ ਰਾਤ ਦਿਨ ਕੀਤਾ, ਕੁਲਦੀਪ ਸਿੰਘ ਧਾਲੀਵਾਲ ਜੀ ਲੱਗੇ ਕਿ ਨਹੀਂ ਰਾਤ ਦਿਨ, ਐਮ ਐਲ ਏ ਜੀਰਾ ਲੱਗੇ ਕਿ ਨਹੀਂ, ਜਿਹੜਾ ਸਾਡੇ ਆਪਣੇ ਜੀਰੇ ਤੋਂ ਨੇ, ਲੱਗੇ ਕਿ ਨਹੀਂ ਰਾਤ ਦਿਨ? ਸਾਡੇ ਹਲਕਾ ਇੰਚਾਰਜ ਸਾਰੇ ਲੱਗੇ, ਗੁਰਦੀਪ ਰੰਧਾਵਾ। ਇਹਨਾਂ ਨੂੰ ਕੈਮਰਿਆਂ ਅੱਗੇ ਆਉਣ ਦਾ ਸ਼ੌਂਕ ਨਹੀਂ ਹੈਗਾ। ਇਹ ਬੰਦੇ ਕੰਮ ਦੇ ਵਿੱਚ ਸ਼ੌਂਕ ਰੱਖਦੇ ਆ ਵੀ ਦੁਖੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਣ ਦਾ। ਸੋ ਕਹਿਣ ਦਾ ਭਾਵ ਕੈਮਰੇ ਤੇ ਫਿਰ ਜੇ ਉਹੋ ਜਿਹੀ ਗੱਲ ਆ, ਜੇ ਇਹਨਾਂ ਦੀਆਂ ਵੀਡੀਓ ਚਾਹੀਦੀਆਂ ਵੀ ਇਹ ਕੀ ਕੀ ਕਰਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਇਹ ਤੇ ਫਿਰ ਕੈਮਰਿਆਂ ਦੇ ਅੱਗੇ ਰਹਿਣਗੇ। ਸੋ ਕਹਿਣ ਦਾ ਭਾਵ ਆਪਾਂ ਇਹਨਾਂ ਕੋਝੀਆਂ ਚਾਲਾਂ ਨੂੰ ਛੱਡ ਕੇ, ਠੀਕ ਆ, ਆਪਾਂ ਲੋਕਾਂ ਦੀ ਸੇਵਾ ਚਾਹੀਏ। ਗੰਦੀ ਰਾਜਨੀਤੀ ਤੋਂ ਉੱਠ ਕੇ ਆਪਾਂ ਲੋਕਾਂ ਦੀ ਸੇਵਾ ਚਾਹੀਏ। ਤੁਹਾਨੂੰ ਅੱਜ ਪੰਜਾਬ ਨੂੰ ਆਲ ਵਰਲਡ ਦੇਖ ਰਿਹਾ ਵਾ ਔਰ ਕੱਲੇ ਕੱਲੇ ਬੰਦੇ ਦੀ ਗੱਲ ਵੀ ਨੋਟ ਕੀਤੀ ਜਾ ਰਹੀ ਹੈ ਵੀ ਕਿਹੜਾ ਬੰਦਾ ਕੀ ਕਰ ਰਿਹਾ, ਕਿਹੜਾ ਚੈਨਲ ਵਾਲਾ ਜਿਹੜਾ ਦਰਦੀ ਬਣਿਆ ਬਣਿਆ ਤੇ ਕਿਹੜਾ ਚੈਨਲ ਵਾਲਾ ਜਿਹੜਾ ਤਮਾਸ਼ਾ ਲਾ ਲਾ ਕੇ ਵਿਖਾ ਰਿਹਾ। ਸੋ ਇਹ ਸਭ ਲੋਕ ਲੋਕ ਵਾਚ ਕਰ ਰਹੇ ਨੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਇਸ ਔਖੀ ਘੜੀ ਦੇ ਵਿੱਚ ਵੀ ਸਿਆਸਤਾਂ ਨੂੰ ਛੱਡ ਦਈਏ ਆਪਾਂ।
ਲੱਗਦਾ ਨਹੀਂ ਕੇਂਦਰ ਨੂੰ ਪੰਜਾਬ ਦੀ ਬਾਂਹ ਫੜਨੀ ਚਾਹੀਦੀ?
ਦੇਖੋ, ਮੈਂ ਤੇ ਅੱਗੇ ਕਹਿਣਾ, ਇਹ ਪੰਜਾਬੀ ਨੇ, ਠੀਕ ਹੈ, ਜਿਹੜਾ ਔਖੇ ਸਮੇਂ ਇਹਨਾਂ ਦੇ ਨਾਲ ਖੜ ਜਾਂਦਾ ਨਾ, ਉਹਨੂੰ ਕਦੀ ਨਹੀਂ ਭੁੱਲਦਾ, ਠੀਕ ਹੈ। ਬਾਕੀ ਜੇ ਮਦਦ ਕਰਨਗੇ ਤਾਂ ਵੀ ਠੀਕ ਹੈ, ਨਹੀਂ ਤੇ ਮਾੜਾ ਸਮਾਂ ਕਿੰਨਾ ਤੇ ਲੰਘ ਗਿਆ, ਜਿਹੜਾ ਥੋੜਾ ਬਹੁਤਾ ਰਹਿ ਗਿਆ ਉਹ ਵੀ ਆਪਾਂ ਰਲ ਮਿਲ ਕੇ ਕੱਢ ਲੈਣਾ, ਕੋਈ ਗੱਲ ਨਹੀਂ, ਠੀਕ ਹੈ।
ਇਹ ਸੁਣਿਆ ਤੁਸੀਂ ਬਟਾਲਾ ਦੇ ਐਮਐਲਏ sharry kalsi ਨੂੰ, ਉਹਨਾਂ ਨੇ ਕਿ ਦੱਸਿਆ ਵੀ ਜਿਹੜਾ ਕੇਂਦਰ ਨੂੰ ਜਿਹੜਾ ਵਾ ਪੰਜਾਬ ਦਾ ਬਾਂਹ ਫੜਨੀ ਚਾਹੀਦੀ ਹੈ ਔਰ ਉਹਨਾਂ ਨੇ ਨਾਲ ਨਾਲ ਜਿਹੜੀ ਵਿਰੋਧੀ ਪਾਰਟੀਆਂ ਉਹਨਾਂ ਨੂੰ ਕਿਹਾ ਵੀ ਸਿਆਸਤ ਨਹੀਂ ਕਰਨੀ ਚਾਹੀਦੀ, ਕਿਉਂਕਿ ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute channel.